ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਇੱਕ ਤੁਹਾਡਾ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਪੱਖੀ ਕਲਾਂ ਤੋਂ ਜਿਹੜਾ ਲਿੰਕ ਰੋਡ ਫਰੀਦਕੋਟ ਨੂੰ ਜਾਂਦਾ ਦਾਣਾ ਮੰਡੀ ਦੇ ਵਿੱਚ ਦੀ, ਉਹ ਰੋਡ ਪੈ ਜਾਣਾ। ਤੁਸੀਂ ਦਾਣਾ ਮੰਡੀ ਪਾਰ ਕਰ ਲੈਣੀ ਆ, ਉਦੋਂ ਅੱਗੇ ਫਿਰ ਤੁਸੀਂ ਵਾਹਵਾ ਅੱਗੇ ਆ ਕੇ ਨਾ ਮਿੱਤਰੋ ਪੰਪ ਆਊਗਾ। ਪੰਪ ਤੁਸੀਂ ਲੰਘਣਾ ਨਹੀਂ, ਪੰਪ ਤੋਂ ਬੈਕ ਸਾਡਾ ਪੰਪ ਰਹਿ ਗਿਆ। ਦੀਪ ਕੋਲੇ ਵਿਖਾ ਦੀ ਮਾੜਾ ਜਿਹਾ, ਇੱਧਰ ਨੂੰ ਕਰਦੀ ਕੈਮਰਾ ਮੇਰਾ ਬਾਈ ਬਣ ਕੇ ਸਾਰੀ ਡਿਟੇਲ। ਆਹ ਪੰਪ ਰਹਿ ਗਿਆ, ਪੰਪ ਤੋਂ ਪਿੱਛੇ ਤੁਸੀਂ ਆਹ ਸੜਕ ਆ ਗਈ ਆਵੇ, ਆਹ ਸੜਕ ਤੋਂ ਮੁੜ ਕੇ ਬਸ ਆ ਪਈ ਆਉਂਦੀ ਹੈ ਸਿੱਧੀ ਤੇ ਇਹ ਆ ਜੂਗੀ ਆ ਮੱਝ ਵਾਲਿਆਂ ਦੇ ਘਰੇ, ਬਾਈ ਹੁਣਾਂ ਦੇ ਘਰੇ। ਕੀ ਨਾਮ ਆ? ਆਜੋ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਵਧੀਆ। ਆਪਣਾ ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੇ ਸਾਰੇ?
ਵਧੀਆ ਜੀ।
ਸ਼ੁਕਰ ਹੈ ਰੱਬ ਦਾ ਬਾਈ। ਅੱਛਾ, ਨਾਮ ਦੱਸਦੀ ਵੀਰੇ ਕਿਰਾਂ ਦੀ ਆਪਣਾ?
ਰਮਨਦੀਪ ਸਿੰਘ ਜੀ।
ਤੇ ਮਤਲਬ ਜਿਵੇਂ ਆਪਣੇ ਘਰੇ ਆਉਣ ਦਾ ਐਡਰੈਸ ਹੋਵੇ ਕੀ ਕਹੀਏ ਬਾਈ?
ਬਾ ਬਾਜੇ ਵਾਲੇ ਵੱਜਦੇ ਪਿੰਡ 'ਚ।
ਬਾਜੇ ਵਾਲੇ। ਬਾ ਠੀਕ ਹੈ। ਲੈ ਮਿੱਤਰੋ, ਬਾਜੇ ਵਾਲੇ ਪੁੱਛ ਕੇ ਚਲੇ ਜਾਏ।
ਹਾਂ, ਬਾਜੇ ਵਾਲੇ ਸ਼ੇਰ ਮੈਂਬਰ ਕੇ ਹਾਂਜੀ।
ਹੁਣ ਆ ਜਾਈਏ ਆਪਾਂ ਮੱਝ ਦੇ ਵੀਰੇ ਬਾਈ ਹਨਾ। ਤੇ ਇਹ ਮੈਂ ਜਿਹੜੀ ਕਿੰਨਵਾਂ ਸੂਆ ਹੁੰਦੀ ਹੈ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਗੱਲ ਕਰਨੇ ਸੂਨੀ ਆ ਹਨਾ। ਕਿੰਨੇ ਦਿਨ ਪਏ ਜਾਂਦੇ ਬਾਈ?
ਹਾਂਜੀ, ਸੂਣੀ ਬਾ ਇੱਕ ਦੋ ਦਿਨ ਲੈ ਸਕਦੀ ਹੈ, ਦਿਨ ਤਾਂ ਪੂਰਾ ਹੀ ਹੈ, ਉੱਤੇ ਲਈ ਜਾਂਦੀ।
ਠੀਕ ਹੈ। ਜੇ ਜੇ ਗੱਲ ਕਰ ਲਈਏ ਤੇ ਦੁੱਧ ਦੀ ਕਿੰਨਾ ਦੁੱਧ ਦੇ ਦਿੰਦੀ ਹੈ ਬਾਈ?
ਦੁੱਧ ਚੌਦਾਂ ਕਿਲੋ ਚ ਹੈ ਜੀ ਆਪਾਂ ਨੂੰ।
ਚੌਦਾਂ ਕਿਲੋ ਦੁੱਧ ਪਿਆ।
ਹਾਂਜੀ, ਚੌਦਾਂ।
ਇਹ ਕਿਹੜੇ ਸੀਮਨ ਦੀ ਆਪ ਆ ਬਾਈ?
ਇਹ ਸੈਗ ਦੇ ਜੀ ਐਸ ਐਮ ਤਿੰਨ ਸੌ ਚੁਰੰਜਾ ਨੰਬਰ ਦੀ, ਤਿੰਨ ਸੌ ਚੁਰੰਜਾ।
ਸੈਗ ਦੇ ਐਸ ਐਮ ਤਿੰਨ ਸੌ ਚੁਰੰਜਾ ਦੀ ਇਹ ਆਪ ਆ।
ਹਾਂਜੀ, ਆਪ ਹੈ ਜੀ।
ਅੱਗੇ ਕਿਹੜਾ ਲੱਗਾ ਇਹਨੂੰ?
ਇਹ ਸ਼ੇਰੂ ਲੱਗਿਆ ਜੀ A B S A B S ਦਾ।
ਏ ਬੀ ਐਸ ਦਾ ਸ਼ੇਰੂ ਲੱਗਿਆ ਹੋਇਆ।
ਹਾਂਜੀ ਹਾਂਜੀ, ਤੀਜਾ ਸੂਆ ਜੀ।
ਤੇ ਇਹਨੇ ਤੀਜਾ ਸੂਆ ਸੂਣਾ ਐਤਕੀ ਵੀਰੇ? ਠੀਕ ਆ ਬਾਈ, ਠੀਕ ਆ। ਤੇ ਇੱਕ ਗੱਲ ਹੋਰ ਆ, ਦੁੱਧ ਪੀਕ ਲੈਵਲ ਕਿੰਨਾ ਫੜਿਆ ਰੱਖਿਆ ਇਹਨੇ? ਪੀਕ ਲੈਵਲ ਜਿਵੇਂ ਰੈਗੂਲਰ
ਬਾਹ ਬਾਰਾਂ ਬੂਰਾ ਤੇ ਤਾਂ ਰਹਿੰਦੀ ਆਮ ਹੀ, ਮਤਲਬ ਕਿ ਚੌਦਾਂ ਤਾਂ ਹੀ ਗਈ ਹੈ। ਹਾਂ, ਚੌਦਾਂ ਤਾਂ ਹੀ ਤਾਂ ਜਾ ਵੜਦੀ ਆ।
ਚੌਦਾਂ ਤੋਂ ਹੀ ਗਈ ਹੋਈ ਵੀ, ਤੇਰਾਂ ਬਾਰਾਂ ਦੇ ਤਾਂ ਖੇਡੀ ਗਈ ਆ।
ਹਾਂ, ਉਸ ਤੋਂ ਬਾਅਦ ਇਤਨੇ ਤੇ ਰਹਿੰਦੀ ਆ ਜੋ ਬਣ ਜਾਂਦੀ ਆ।
ਠੀਕ ਆ। ਐਤਕੀ ਫਿਰ ਕੀ ਤੈਨੂੰ ਸੁਭਾਵਨਾ, ਐਤਕੀ ਕੀ ਉਮੀਦ ਆ?
ਇਹ ਕਿ ਪੰਦਰਾਂ ਦੇ ਦੂ, ਸੋਲਾਂ ਦੇ ਦੂ ਆਪਾਂ ਦਾ ਇੱਥੇ ਜੀ ਰਹਿ ਸਕਦੀ ਹੈ।
ਹਾਂ, ਇੱਥੇ ਜੀ ਦੇ ਦੂ ਹਨਾ ਵੀਰੇ। ਬਾਕੀ ਸਾਰੀ ਮੈਂ ਦੀ ਜੈਡ ਬਲੈਕ ਆ ਹਨਾ ਦੀਪ ਬਾਈ?
ਹਾਂਜੀ, ਜੈਡ ਬਲੈਕ ਆ ਜਾਵਾਂਗੇ।
ਮੈਂ ਕਾਲੀ ਸ਼ਾਹ ਜਾਮਣ ਵਰਗੇ, ਰੰਗ ਰੁੰਗ ਬਹੁਤ ਚੰਗਾ ਮੈਂ ਦਾ। ਅੱਛਾ ਵੀਰੇ, ਜਿਵੇਂ ਇਹਦੇ ਦਿਨ ਤਾਂ ਤੂੰ ਹਨਾ ਦੋ ਚਾਰ ਹੀ ਰਹਿ ਗਏ ਹਨਾ, ਫਿਰ ਭਰ ਜੂਗੀ ਇਹ ਕਿ ਮੌਕੇ ਤੇ ਪੂਰੀ ਬਣ ਜਾਂਦੀ ਹੋਣੀ ਆ?
ਹਾਂਜੀ ਹਾਂਜੀ, ਹਾਂ ਹਾਂ, ਭਰ ਜੂ ਮੌਕੇ ਤੇ ਜੀ ਪੂਰੀ। ਹਾਂ, ਮੌਰੀ ਧਾਰਾ ਧੂਰਾ ਪਾ ਗਈ।
ਲੇਵੇ ਦੀ ਫਲਾਵਟ ਬਣਤਰ ਬਹੁਤ ਚੰਗੀ ਆ ਹਨਾ।
ਹਾਂਜੀ ਹਾਂਜੀ,
ਹੂੰ, ਥੋੜਾ ਜਿਹਾ ਪਾਸਾ ਹੈਗਾ ਹਨਾ ਬਾਈ।
ਪਾਸਾ ਉਹ ਹੀ ਥਾਣੀ ਇੱਕ ਮੋਟਾ ਇੱਕ ਪਤਲਾ, ਬਾਕੀ ਪਸਮਾ ਚ ਜਮਾ ਇੱਕੋ ਜਿਹੇ ਆ ਮੁੱਢ ਤੋਂ।
ਹਾਂ, ਉਵੇਂ ਮੁੱਢ ਤੋਂ ਹੈ ਨਹੀਂ। ਰਾਜੀਵ ਕਰੀ ਕੈਮਰਾ ਲਈ ਮਾੜਾ ਜਿਹਾ ਲੇਵੇ ਦੀ ਕੱਢ ਤੇ ਆ ਲੇਵਾ ਵੇਖੋ ਵੀਰੇ ਮਿੱਤਰੋ ਕਿਹੜਾ ਦੀ ਕਰਮ ਵਾਲੀ ਦਾ।
ਹਾਂ, ਲੇਵਾ ਉਹ ਇੱਕੋ ਜਿਹਾ ਹੀ ਹੈ।
ਬਸ ਉਹ ਥਣ ਤੋਂ ਹੀ ਆ, ਇੱਕ ਥਣ ਪਾਸੇ ਦਾ ਛੋਟਾ ਵੀਰੇ।
ਹਾਂ, ਉਹ ਇੱਕ ਪਤਲਾ ਥੋੜਾ, ਇੱਕ ਮੋਟਾ ਰੱਖਦੀ ਆ, ਉਹ ਲੇਵੇ ਚ ਕੋਈ ਨੁਕਸ ਨਹੀਂ।
ਹੂੰ, ਠੀਕ ਹੈ। ਚੋਣ ਚਾਣ ਦੁੱਧ ਦਾ ਤਾਂ ਨਹੀਂ ਘੱਟ ਵੱਧ ਹੈ?
ਨਾ ਨਾ, ਕੋਈ ਘੱਟ ਵੱਧ ਨਹੀਂ।
ਜੇ ਕੋਈ ਆਪਣੇ ਵਰਗਾ ਭਰਾ ਜ਼ਿਮੀਂਦਾਰ ਘਰੇ ਰੱਖਣ ਨੂੰ ਲੈ ਲੇ, ਲਾਂਭਾ ਤਾਂ ਨਹੀਂ ਆਉਂਦਾ?
ਨਹੀਂ ਨਹੀਂ, ਲਾਂਬੇ ਆਪਣੀ ਗਾਰੰਟੀ ਹੈ ਪੂਰੀ।
ਠੀਕ ਹੈ ਬਾਈ। ਕੀ ਰੇਟ ਰਹੂਗਾ ਵੀਰੇ ਇਹਦਾ?
ਇਹਦਾ ਇੱਕ ਪੈਂਤੀ ਕਰਦੇ ਜੀ।
ਮਾਣ ਤਾਣ ਕਰ ਦੇਂਗਾ ਵਿੱਚੋਂ?
ਹਾਂ, ਮਾਨਤਨ ਹੋ ਜੂਗੀ।
ਠੀਕ ਹੈ। ਆਪਣਾ ਨੰਬਰ ਵੀ ਬੋਲ ਦੇ ਹੁਣ।
ਸੱਤਰ ਅੱਠ ਛਿਹੱਤਰ ਤੇਰਾਂ ਪੰਜ ਇਕਾਨਵੇਂ, ਸੱਤਰ ਅੱਠ ਛਿਹੱਤਰ ਤੇਰਾਂ ਪੰਜ ਇਕਾਨਵੇਂ।
ਹੂੰ, ਇੱਕ ਵਾਰੀ ਹੋਰ ਆਉਣ ਦੇ। ਹੂੰ, ਲੈ ਇਹਨੂੰ ਖੋਲ ਲਾ, ਤੋੜ ਦੇ। ਲੈ ਵੀ ਮਿੱਤਰੋ, ਇਹ ਸੈਗ ਦੇ ਐਸ ਐਮ ਤਿੰਨ ਸੌ ਚੁਰੰਜਾ ਦੀ ਆਪ ਆ। ਅੱਗੇ ਇਹਨੂੰ ਸ਼ੇਰੂ ਦਾ ਸੀਮਨ ਲੱਗਿਆ ਹੋਇਆ। ਦੇਣ ਦੇ ਪੂਰੇ ਆ ਬਸ।
ਆਇਆ
ਮਾਲਕਾਂ ਦੇ ਚਲੋ ਥਣ ਨਿਖਰ ਜਾਂਦੀ ਹੈ, ਲੇਵਾ ਲੂਵਾ ਬੜਾ ਟਿਕਾਣੇ ਦਾ, ਥਣ ਬਹੁਤ ਚੰਗਾ ਲੱਗਾ ਹੋਇਆ। ਚੌਦਾਂ ਕਿਲੋ ਦੁੱਧ ਪੀ ਕੇ ਗਈ ਹੋਈ ਹੈ। ਦੂਜੇ ਸੂਏ, ਤੀਜਾ ਸੂਆ ਸੂਣਾ ਨੇ ਵੀਰੇ ਐਤਕੀ?
ਹਾਂਜੀ, ਤੀਜਾ ਸੂਆ ਜੀ।
ਤੀਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਵਾ ਮਿੱਤਰੋ। ਰੇਟ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਰੱਖਿਆ, ਬਿਲਕੁਲ ਜਾਇਜ਼। ਅੱਜ ਮਾਰਕੀਟ ਵਾਲਾ ਰੇਟ ਆ, ਜਿਹੜਾ ਮਾਰਕੀਟ ਦੇ ਵਿੱਚ ਚੱਲਦਾ ਪਿਆ ਉਹ ਰੇਟ ਰਖਾਇਆ ਮਾਲਕਾਂ ਤੋਂ। ਨੰਬਰ ਆਪਾਂ ਵੀਰੇ ਉਹਨਾਂ ਦਾ ਸਕਰੀਨ ਦੇ ਉੱਤੇ ਲਾ ਦੇਵਾਂਗੇ। ਘਰ ਦਾ ਐਡਰੈਸ ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਦੱਸਿਆ ਹੋਇਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ ਲਾਇਆ ਹੋਇਆ, ਗੱਲ ਤੁਸੀਂ ਕਰਨੀ ਆ। ਧੰਨਵਾਦ। ਵੀਡੀਓ ਵਿੱਚ ਇੰਨਾ ਹੀ ਸੀ। ਪੱਕੀ ਕਲਾਂ, ਜ਼ਿਲ੍ਹਾ ਫਰੀਦਕੋਟ।